ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ। ਉਹਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਕੇਂਦਰ ਤੋਂ ਨਾਰਾਜ਼ ਨੇ ਵੀ ਪੰਜਾਬ ਦੀ ਬਾਂਹ ਨਹੀਂ ਫੜੀ ਜੀ, ਜੋ ਦੇਣਾ ਚਾਹੀਦਾ ਸੀ ਪੰਜਾਬ ਨੂੰ ਨਹੀਂ ਦਿੱਤਾ। ਤੇ ਦੂਜੇ ਪਾਸੇ ਜੋ ਜਥਾ ਜਾਣਾ ਸੀਗਾ ਜੀ ਪਾਕਿਸਤਾਨ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਦਾ ਪੁਰਬ ਮਨਾਇਆ ਜਾ ਰਿਹਾ ਉੱਥੇ ਜੀ, ਜਨਮ ਪੁਰਬ ਮਨਾਇਆ ਜਾ ਰਿਹਾ, ਪਰ ਦੂਜੇ ਪਾਸੇ ਮੈਚ ਹੋਇਆ ਤੇ ਉਹਨਾਂ ਕਿਹਾ ਮੈਚ ਹੋ ਰਿਹਾ ਪਰ ਜਥੇ ਨੂੰ ਰੋਕਿਆ ਗਿਆ, ਤੇ ਹੁਣ ਭਾਜਪਾ ਜਵਾਬ ਦੇਵੇਗੀ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਤੀਸਰੀ ਵਾਰ ਲਗਾਤਾਰਤਾ ਦੇ ਵਿੱਚ ਪੱਤਰਕਾਰਾਂ ਦੇ ਰੂਬਰੂ ਹੋਏ ਨੇ। ਉਹਨਾਂ ਦੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਦਰਦ ਝਲਕਦਾ ਸੀ। ਉਹਨਾਂ ਨੇ ਕੇਂਦਰ ਸਰਕਾਰ ਤੇ ਟਕੋਰਾਂ ਕੀਤੀਆਂ। ਸਭ ਤੋਂ ਵੱਡੀ ਗੱਲ ਕਿ ਪ੍ਰਧਾਨ ਮੰਤਰੀ ਜੀ, ਜਦੋਂ ਕੋਈ ਹਮਲਾਵਰ ਆਇਆ ਤੁਸੀਂ ਠੂਠੇ ਫੜ ਕੇ ਵਿਦੇਸ਼ਾਂ ਨੂੰ ਜਾਂਦੇ ਸੀ ਅਨਾਜ ਮੰਗਣ ਵਾਸਤੇ। ਆਤਮ ਨਿਰਭਰ ਜੇ ਕਿਸੇ ਨੇ ਬਣਾਇਆ ਤਾਂ ਕਿਹਨੇ ਬਣਾਇਆ? ਉਹ ਤਾਂ ਪੰਜਾਬ ਨੇ ਬਣਾਇਆ। ਹੋਰ ਪੰਜਾਬ ਦੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਫਿਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਸਵਾਲ ਕੀਤਾ ਕਿ ਪ੍ਰਧਾਨ ਮੰਤਰੀ ਜੀ, ਪੰਜਾਬ ਵਾਸਤੇ ਤੁਹਾਡੇ ਕੋਲੇ ਆ ਸਿਰਫ 1600 ਕਰੋੜ ਰੁਪਈਆ, ਤੇ ਅੱਜ ਪਤਾ ਲੱਗਿਆ ਕਿ ਬਿਹਾਰ ਦੇ ਵਿੱਚ 32,000 ਕਰੋੜ ਰੁਪਏ ਦੇ ਪੈਕੇਜ ਲੈ ਕੇ ਚੱਲੇ ਆ ਪ੍ਰਧਾਨ ਮੰਤਰੀ ਜੀ। 32,000 ਕਰੋੜ ਕਿੱਥੇ, 1600 ਕਰੋੜ, 20 ਗੁਣਾ ਜ਼ਿਆਦਾ ਜਾਂ ਇਸ ਤੋਂ ਵੀ ਜ਼ਿਆਦਾ। ਉਹ ਕਹਿੰਦੇ ਪੰਜਾਬ ਕੋਈ ਆ ਵੀ ਲੈ ਜਾਓ ਚੱਕ ਕੇ ਆਪਦਾ। ਪੰਜਾਬ ਦੇ ਬਹਾਦਰ ਲੋਕ ਆਪਣਾ ਕੰਮ ਆਪ ਕਰ ਰਹੇ ਨੇ ਤੇ ਰਹਿੰਦਾ ਵੀ ਕਰ ਲੈਣਗੇ।
ਫੇਰ ਆ ਗਏ ਉਹ ਆ ਜਿਹੜਾ ਜਥਾ ਰੋਕਿਆ। ਹਰ ਸਾਲ ਕੁਝ ਵਿਸ਼ੇਸ਼ ਸਮਾਗਮ ਨੇ, ਜਿਨ੍ਹਾਂ ਦੇ ਵਿੱਚੋਂ ਖਾਸ ਕਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਕਿਉਂਕਿ ਇਹ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਵਿਸਾਖੀ ਵਗੈਰਾ ਵਗੈਰਾ, ਸਪੈਸ਼ਲ ਤੌਰ ਤੇ ਭਾਰਤ ਚੋਂ ਜਥੇ ਜਿਹੜੇ ਆ ਉਹ ਪਾਕਿਸਤਾਨ ਦੇ ਵਿੱਚ ਜਾਂਦੇ ਨੇ। ਇਸ ਵਾਰ ਰੋਕਤਾ। ਉਹ ਕਹਿੰਦੇ ਭਾਰਤ ਪਾਕ ਮੈਚ ਹੋ ਸਕਦਾ ਹੈ ਪਰ ਜਥਾ ਨਹੀਂ ਜਾ ਸਕਦਾ। ਇੱਥੇ ਫੇਰ ਜ਼ਿਆਦਤੀ ਸਿੱਖਾਂ ਨਾਲ ਕੀਤੀ ਹੈ। ਇਹ ਤੋਂ ਇਲਾਵਾ ਉਹਨਾਂ ਨੇ ਕੁਝ ਉਹਨਾਂ ਨੂੰ ਆੜੇ ਹੱਥੀਂ ਲਿਆ ਜਿਹੜੇ ਕਹਿੰਦੇ ਕਥਿਤ ਰੂਪ ਦੇ ਵਿੱਚ ਦੋਸ਼ ਲੱਗਦਾ ਕਿ ਗੋਲਕਾਂ ਦੇ ਪੈਸੇ ਹੜ੍ਹਾਂ 'ਚ ਵੰਡੀ ਜਾਂਦੇ ਨੇ। ਭਗਵੰਤ ਮਾਨ ਨੇ ਉਹਨਾਂ ਸਾਰਿਆਂ ਨੂੰ ਆੜੇ ਹੱਥੀਂ ਲਿਆ, ਤੁਸੀਂ ਕਰਦੇ ਕੀ ਪਏ ਹੋ? ਉਹ ਕਹਿੰਦੇ ਇੱਕ ਗੱਲ ਜ਼ਰੂਰ ਹੈ, ਅੱਜ ਕੱਲ੍ਹ ਬੀਬੀ ਹਰਸਿਮਰਤ ਕੌਰ ਬਾਦਲ ਦੀ ਨਾ ਅਰਦਾਸ ਕਾਮਯਾਬ ਹੋ ਜਾਂਦੀ ਹੈ, ਉਹ ਮੰਨੀ ਜਾਂਦੀ ਹੈ। ਉਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬੇਅਦਬੀਆਂ ਕਰਾਈਆਂ ਨੇ ਉਹਨਾਂ ਦਾ ਕੱਖ ਨਾ ਰਹੇ, ਕਿਉਂਕਿ ਭਗਵੰਤ ਮਾਨ ਆਫਟਰ ਆਲ ਕਮੇਡੀਅਨ ਹੈ, ਗੱਲ ਕਹਿਣੀ ਆਉਂਦੀ ਹੈ। ਕਹਿੰਦਾ ਅੱਜ ਕੱਲ੍ਹ ਵਿਹਲੇ ਹੀ ਨੇ ਦੋਨੇ ਜੀ, ਤੇ ਬੀਬੀ ਜੀ ਤੁਹਾਡੀ ਗੱਲ ਪੂਰੀ ਹੁੰਦੀ ਹੈ, ਵੀਰਵਾਰ ਵਾਲੇ ਦਿਨ ਚੌਂਕੀ ਲਾ ਲਿਆ ਕਰੋ। ਉਹਨਾਂ ਨੇ ਇਹਨਾਂ ਤੇ ਵੀ ਤੰਜ ਕੱਸਿਆ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਸਥਾਨਕ ਨੇ ਉਹਨਾਂ ਤੇ ਵੀ ਸਵਾਲ ਚੱਕੇ ਕਿ ਭਾਈ ਸਾਹਿਬ ਦੱਸੋ ਤਾਂ ਸਹੀ, ਦੂਜੇ ਰਾਜ ਭਾਵੇਂ ਅਸਾਮ ਹੋਵੇ ਭਾਵੇਂ ਕੋਈ ਹੋਰ ਹੋਵੇ, ਉੱਥੇ ਇਹ ਬਹੁਤ ਵੱਡੇ ਵੱਡੇ ਪੈਕੇਜ ਦਿੰਦੇ ਆ ਤੇ ਪੰਜਾਬ ਵੇਲੇ ਇਹਨਾਂ ਦੇ ਖਜ਼ਾਨੇ ਚੋਂ ਪੈਸੇ ਮੁੱਕ ਜਾਂਦੇ ਆ। ਅੱਜ ਪ੍ਰਧਾਨ ਮੰਤਰੀ ਨੂੰ ਤੇ ਹੋਰਾਂ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਕਾਫੀ ਆੜੇ ਹੱਥੀਂ ਲਿਆ।
ਜੀ ਢਿੱਲੋਂ ਸਾਹਿਬ, ਜਿਹੜੀ ਗੱਲ ਉਹਨਾਂ ਨੇ ਕੀਤੀ ਸੀ, ਇੱਕ ਬੜੀ ਵੱਡੀ ਗੱਲ ਕੀਤੀ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਹੁਣ ਸਾਡੇ ਕੋਲੇ ਝੋਨਾ ਲੈਣ ਦੇ ਲਈ ਆਣਗੇ ਪਰ ਅਸੀਂ ਦੇਵਾਂਗੇ, ਅਸੀਂ ਉੱਦਾਂ ਦੇ ਨਹੀਂ ਹੈਗੇ, ਕਿਉਂਕਿ ਪਿਛਲੇ ਸਾਲ ਵੀ ਜਦੋਂ ਝੋਨੇ ਦੀ ਢੋ ਢੁਆਈ ਹੋਈ ਸੀ ਤਾਂ ਗਡਾਊਨਾਂ ਦੇ ਵਿੱਚ ਪਹਿਲਾਂ ਹੀ ਫਸਲ ਪਈ ਸੀ, ਜਿਹਦੇ ਚੱਲਦੇ ਕਾਫੀ ਸਾਹਮਣਾ ਕਰਨਾ ਪਿਆ ਸੀ ਦਿੱਕਤਾਂ ਦਾ, ਸਰਕਾਰ ਦੇ ਉੱਤੇ ਸਵਾਲ ਖੜੇ ਹੋਏ ਸੀ। ਜੀ
ਬਿਲਕੁਲ ਕਿਹਾ, ਹਾਲਾਂਕਿ ਐਤਕੀਂ ਝੋਨਾ ਪ੍ਰਭਾਵਿਤ ਹੋਵੇਗਾ, ਓਨਾ ਝੋਨਾ ਨਹੀਂ ਆਵੇਗਾ ਜਿੰਨਾ ਪਹਿਲਾਂ ਕਿਤੇ ਆਉਂਦਾ ਹੈ।
ਭਗਵੰਤ ਮਾਨ ਨੇ ਕਿਹਾ, ਅਸੀਂ ਇਹਨਾਂ ਵਰਗੇ ਨਹੀਂ, ਕਿਉਂਕਿ ਭਾਰਤ ਦੇ ਲੋਕਾਂ ਦੇ ਇਹ ਅਨਾਜ ਮੂੰਹ 'ਚ ਪੈਂਦਾ ਹੈ, ਅਸੀਂ ਕਿਸੇ ਤੋਂ ਕੋਈ ਬਦਦੁਆ ਨਹੀਂ ਲੈਣੀ, ਅਸੀਂ ਉਹ ਦੇਵਾਂਗੇ। ਕੁਝ ਗੱਲਾਂ ਭਾਵੁਕਤਾ ਵਾਲੀਆਂ ਨੇ, ਕੁਝ ਗੱਲਾਂ ਨੀਤੀ ਮੁਤਾਬਕ ਨੇ, ਜਿਹੜੀਆਂ ਤੁਸੀਂ ਰੋਕ ਨਹੀਂ ਸਕਦੇ। ਭਗਵੰਤ ਮਾਨ ਜੀ, ਜੇ ਮੰਨ ਲਓ ਸਾਰਾ ਅਨਾਜ ਤੁਹਾਨੂੰ ਸਾਂਭਣਾ ਪੈ ਗਿਆ, ਤੁਸੀਂ ਸਾਂਭੋਗੇ ਕਿੱਥੇ? ਇੰਨੇ ਕੁ ਭੰਡਾਰ ਕਰਨ ਵਾਸਤੇ ਸਟੋਰ ਹੈ ਤੁਹਾਡੇ ਕੋਲੇ? ਕਈ ਚੀਜ਼ਾਂ ਰਾਜਨੀਤੀ ਨਾ ਕਰੋ, ਉਹਨਾਂ ਨੂੰ ਬਿਲਕੁਲ ਅੰਕੜਾ ਆਧਾਰਿਤ ਗੱਲ ਕਰੋ। ਸੋ ਭਾਰਤੀ ਜਨਤਾ ਪਾਰਟੀ ਦੇ ਨਾਲ ਬਿਲਕੁਲ ਸਿੱਧਮ ਸਿੱਧਾ ਗੱਲਾਂ ਸਾਡੇ ਮੁੱਖ ਮੰਤਰੀ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਰਾਹੁਲ ਗਾਂਧੀ ਨੂੰ ਲੈ ਕੇ, ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ ਤੇ ਉਹ ਪੰਜਾਬ ਦੌਰੇ ਦੇ ਉੱਤੇ ਆਏ ਨੇ ਤੇ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ। ਉੱਥੇ ਹੀ ਢਿੱਲੋਂ ਸਾਹਿਬ, ਜਦੋਂ ਉਹ ਦੀਨਾ ਨਗਰ ਦੇ ਵਿੱਚ ਪਹੁੰਚਦੇ ਨੇ ਤਾਂ ਰਾਵੀ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਸੁਰੱਖਿਆ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ। ਇੱਕ ਸੁਰੱਖਿਆ ਦਾ ਹਵਾਲਾ ਦਿੱਤਾ ਗਿਆ ਵੀ ਜਾਨ ਨੂੰ ਖਤਰਾ ਹੋ ਸਕਦਾ, ਪਾਰ ਨਹੀਂ ਕਰ ਸਕਦੇ, ਪਰ ਰਾਜਾ ਵੜਿੰਗ ਦੀ ਉੱਥੇ ਪੁਲਿਸ ਦੇ ਨਾਲ ਕਾਫੀ ਬਹਿਸਮ ਬਸਾਈ ਵੀ ਦੇਖਣ ਨੂੰ ਮਿਲੀ ਹੈ ਜੀ।
ਦੇਖੋ, ਕੁਝ ਚੀਜ਼ਾਂ ਹੁੰਦੀਆਂ ਨੇ। ਰਾਹੁਲ ਗਾਂਧੀ ਇੱਕ ਵੱਡਾ ਆਗੂ ਹੈ, ਜਿਨ੍ਹਾਂ ਦੀ ਸੁਰੱਖਿਆ Z+ ਹੈ। ਬਲਵਿੰਦਰ ਸਿੰਘ, ਜਿਸ ਬੰਦੇ ਦੀ ਸੁਰੱਖਿਆ Z+ ਹੋਵੇ, ਉਹਦੀ ਸੁਰੱਖਿਆ ਕਰਨ ਦੇ ਵੀ ਕੁਝ ਨਿਯਮ ਹੁੰਦੇ ਨੇ, ਨੇਮ ਹੁੰਦੇ ਨੇ, ਜਿਹੜੇ ਕਿ ਉਸ ਵੇਲੇ ਅਪਣਾਏ ਜਾਂਦੇ ਆ। ਜਿਹੜੀਆਂ ਸੁਰੱਖਿਆ ਏਜੰਸੀਆਂ ਸੁਰੱਖਿਆ ਕਰਦੀਆਂ ਨੇ, ਕੱਲ੍ਹ ਨੂੰ ਜੇ ਕੋਈ ਜਾਹ ਜਾਂਦੀ ਹੋ ਜੇ, ਉਹਦੇ ਵਿੱਚ ਫਸ ਤਾਂ ਹੋ ਜਾਂਦੇ ਨੇ, ਪਰ ਜਿਹੜੇ ਲੀਡਰ ਹੁੰਦੇ ਨੇ, ਇਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਬਣਾ ਕੇ ਆਪਣੇ ਆਪ ਨੂੰ ਦਰਸਾਉਣਾ ਹੁੰਦਾ ਕਿ ਮੈਂ ਬਹੁਤ ਇਸ ਲੀਡਰ ਦੇ ਨੇੜੇ ਹਾਂ, ਮੈਂ ਬਹੁਤ ਇਹ ਲੀਡਰ ਪ੍ਰਤੀ ਸਿੰਸੀਅਰ ਹਾਂ, ਮੈਂ ਬਹੁਤ ਇਹਨਾਂ ਦਾ ਖੈਰ ਖੁਆਹ ਹਾਂ।
ਜਦੋਂ ਰਾਹੁਲ ਗਾਂਧੀ ਆਏ, ਮੈਨੂੰ ਨਹੀਂ ਪਤਾ ਕਿ ਪੰਜਾਬ ਦੀ ਕਾਂਗਰਸ ਇਹ ਦੱਸੇਗੀ ਉਹਨਾਂ ਦਾ ਸਾਰਾ ਰੂਟ, ਉਹਨਾਂ ਨੇ ਕਿੱਥੇ-ਕਿੱਥੇ ਜਾਣਾ ਹੈ, ਉਹਨਾਂ ਨੇ ਕਿਹਨੂੰ ਕਿਹਨੂੰ ਮਿਲਣਾ ਹੈ। ਇਹ ਸੁਰੱਖਿਆ ਏਜੰਸੀਆਂ, ਸਥਾਨਕ ਪੁਲਿਸ ਦੇ ਨਾਲ ਡਿਸਕਸ ਹੋਇਆ ਵਾ ਸੀ ਜਾਂ ਇਹ ਪ੍ਰੋਗਰਾਮ ਮੌਕੇ ਤੇ ਬਣੇ? ਕੁਝ ਪ੍ਰੋਗਰਾਮ ਤਾਂ ਉਹਨਾਂ ਦੇ ਚਾਕ ਆਊਟ ਸੀ। ਉਹਨਾਂ ਨੇ ਰਾਮਦਾਸ ਜਾਣਾ ਹੈ, ਉਹਨਾਂ ਨੇ ਕੁਝ ਹੋਰ ਖੇਤਰ ਨੇ ਜਿਵੇਂ ਅਜਨਾਲਾ, ਉਹਨਾਂ ਨੇ ਘੋਨੇ ਵਾਲਾ ਜਾਣਾ ਹੈ। ਇਹ ਕੁਝ ਚੀਜ਼ਾਂ ਪਹਿਲਾਂ ਹੀ ਦਰਸਾਈਆਂ ਹੋਈਆਂ ਸੀ ਪਹਿਲੇ। ਇਸ ਕਰਕੇ ਉਹਨਾਂ ਨੇ ਕੋਈ ਚੇਂਜ ਕਰਨ ਦਾ, ਬਦਲਣ ਦਾ ਗੱਲ ਤਾਂ ਨਾ ਕੀਤੀ, ਕਿਉਂਕਿ ਮੈਂ ਜਿਵੇਂ ਪਹਿਲਾਂ ਕਿਹਾ ਕਿ ਰਾਹੁਲ ਗਾਂਧੀ ਕੋਲ Z+ ਸੁਰੱਖਿਆ ਹੈ। ਉਹਨਾਂ ਦੀ ਰਾਖੀ ਕਰਨਾ ਉਹਨਾਂ ਦੀ ਸੁਰੱਖਿਆ ਟੀਮ ਦੇ ਮੈਂਬਰਾਂ ਦੀ ਜ਼ਿੰਮੇਵਾਰੀ ਹੈ। ਹੋ ਸਕਦਾ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਕੋਈ ਰਫੜ ਹੋਵੇ ਜਿਹੜਾ ਉਹਨਾਂ ਦੇ ਰੂਟ ਮੁਤਾਬਕ ਸਹੀ ਨਾ ਹੋਵੇ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਭਿੜੇ ਨੇ, ਉਹਦੇ ਬਾਰੇ ਤਾਂ ਸੁਰੱਖਿਆ ਦੇ ਜਿਹੜੀਆਂ ਟੀਮਾਂ ਉਹੀ ਦੱਸ ਸਕਦੀਆਂ ਨੇ ਉਹਨਾਂ ਨੇ ਕਿਉਂ ਰੋਕਿਆ, ਕਾਰਨ ਕੀ ਹੈ। ਰਾਵੀ ਪਾਰ ਕਰਨਾ ਸੀ ਤਾਂ ਕਿਸ਼ਤੀ 'ਚ ਜਾਣਾ ਹੋਊ। ਇਹ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਸੁਰੱਖਿਆ ਏਜੰਸੀਆਂ ਦੱਸਦੀਆਂ ਨਹੀਂ। ਸੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿਸੇ ਬੰਦੇ ਦੀ ਸੁਰੱਖਿਆ ਕਰਨਾ, ਇਹ ਸਭ ਤੋਂ ਔਖਾ ਕੰਮ ਵੀ ਹੈ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਮੁੜ ਤੋਂ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਮੁੜ ਮਾਮਲਾ ਭਖ ਗਿਆ। ਹਾਲਾਂਕਿ ਕਈ ਪਿੰਡਾਂ ਵੱਲੋਂ ਇੱਕ ਸਹਿਮਤੀ ਕਰ ਲਈ ਗਈ ਹੈ ਵੀ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਨਹੀਂ ਰਹਿਣਗੇ, ਕਿਉਂਕਿ ਜੋ ਘਟਨਾ ਵਾਪਰੀ ਹੈ 5 ਸਾਲ ਦੇ ਬੱਚੇ ਦੇ ਨਾਲ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਹਾਲਾਂਕਿ ਪ੍ਰਸ਼ਾਸਨ ਆਪਣੇ ਤੌਰ ਤੇ ਕਾਰਵਾਈ ਵੀ ਕਰ ਰਿਹਾ, ਪਰ ਪਿੰਡਾਂ ਵਾਲਿਆਂ ਵੱਲੋਂ ਕਿਹਾ ਹੈ ਵੀ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਵੇਗੀ, ਇਹਨਾਂ ਦਾ ਕੋਈ ਸਰਕਾਰੀ ਨਹੀਂ, ਅਸੀਂ ਕੋਈ ਆਧਾਰ ਕਾਰਡ ਹੋਗਾ ਜਾਂ ਵੋਟਰ ਕਾਰਡ ਇੱਦਾਂ ਦਾ ਕੋਈ ਨਹੀਂ ਬਣਨ ਦੇਵਾਂਗੇ ਜੀ ਪਿੰਡਾਂ 'ਚ।
ਦੇਖੋ, ਜਿਹੜਾ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਮੈਨੂੰ ਨਹੀਂ ਪਤਾ ਕਿ ਇਹ ਸਾਰੇ ਮਾਮਲੇ ਦੇ ਵਿੱਚ ਇਹਦੇ 'ਚ ਪਿਛੋਕੜ ਕੋਈ ਨਾ ਕੋਈ ਗੱਲਬਾਤ ਹੈ।
ਮੈਂ ਪਿਛਲੇ 30 ਸਾਲ ਤੋਂ ਇਹ ਸੁਣਦਾ ਆ ਰਿਹਾ ਕਿ ਜੇ ਤੁਹਾਡਾ ਕੋਈ ਮਕਾਨ ਕਿਰਾਏ ਤੇ ਦਿੱਤਾ ਹੋਇਆ ਹੈ ਤਾਂ ਸਭ ਤੋਂ ਪਹਿਲਾਂ ਸੰਬੰਧਿਤ ਬੰਦੇ ਬਾਰੇ ਆਪਣੇ ਨਜ਼ਦੀਕੀ ਜਿਹੜਾ ਵੀ ਥਾਣਾ ਪੈਂਦਾ ਤੁਹਾਨੂੰ, ਉਹਨੂੰ ਜਾਣੂ ਕਰਾਇਆ ਜਾਵੇ। ਜੇ ਪ੍ਰਵਾਸੀ ਮਜ਼ਦੂਰ ਵੀ ਰਹਿੰਦਾ ਤੁਹਾਡੇ ਗੁਆਂਢ ਦੇ ਵਿੱਚ, ਜਿਹੜੇ ਬੰਦੇ ਦੇ ਮਕਾਨ 'ਚ ਰਹਿੰਦਾ ਉਹਦੇ ਬਾਰੇ ਥਾਣੇ ਬਾਰੇ 'ਚ ਦੱਸਿਆ ਗਿਆ? ਜੇ ਦੱਸਿਆ ਗਿਆ ਤਾਂ ਕਿੰਨਿਆਂ ਦਾ ਦੱਸਿਆ ਗਿਆ? ਇਹ ਨਿਯਮ ਹਰ ਸਾਲ ਬਣ ਜਾਂਦੇ ਆ। ਨਵਾਂ ਐਸਐਸਪੀ ਆਉਂਦਾ ਹੈ, ਨਵਾਂ ਐਸਐਚਓ ਆਉਂਦਾ ਹੈ, ਉਹ ਬੜੀ ਦਗੜ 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 ਕਰਦਾ ਕਿ ਆਹ ਕੁਝ ਕਰਕੇ ਲੈ ਕੇ ਆਓ, ਪਰ ਪਰਤਨਾਲਾ ਉੱਥੇ ਦਾ ਉੱਥੇ। ਕੀ ਇਹਨਾਂ ਦੀ ਤਸਦੀਕ ਪਹਿਲਾਂ ਨਹੀਂ ਹੋਣੀ ਚਾਹੀਦੀ? ਤੁਹਾਡੇ ਮਕਾਨ ਦੇ ਵਿੱਚ ਕੌਣ ਰਹਿ ਰਿਹਾ, ਤੁਹਾਡੇ ਪਿੰਡ ਦੇ ਵਿੱਚ ਕੌਣ ਰਹਿ ਰਿਹਾ, ਉਹਦਾ ਪਿਛੋਕੜ ਕੀ ਹੈ, ਉਹਦੀ ਤਸਦੀਕ ਹੋਣੀ ਬਹੁਤ ਜ਼ਰੂਰੀ ਹੈ। ਉਹ ਕਿੱਥੋਂ ਆਇਆ, ਉਹਦਾ ਆਧਾਰ ਕਾਰਡ ਨਾਲ ਅਟੈਚ ਹੋਵੇ, ਇੱਥੋਂ ਤੱਕ ਕਿ ਜੇ ਤਸਦੀਕ ਕੀਤੀ ਜਾਵੇ ਤਾਂ ਥਾਣੇ ਵਾਲੇ ਉਹਦੀਆਂ ਹੱਥਾਂ ਦੀਆਂ ਉਂਗਲੀਆਂ ਤੇ ਉਹਦੀਆਂ ਅੱਖਾਂ ਵੀ ਸਕੈਨ ਕਰਨ। ਕਿੰਨੀਆਂ ਘਟਨਾਵਾਂ ਪ੍ਰਵਾਸੀ ਮਜ਼ਦੂਰਾਂ ਦੀਆਂ ਵਾਪਰ ਚੁੱਕੀਆਂ ਨੇ, ਪਰ ਜੇ ਇਹਦੀ ਆੜ ਵਿੱਚ ਅਸੀਂ ਸਾਰੇ ਪ੍ਰਵਾਸੀ ਮਜ਼ਦੂਰਾਂ ਨੂੰ ਇੱਕੋ ਰਸਤੇ ਬੰਨਾਂਗੇ, ਇਹ ਵੀ ਭਾਈ ਮੇਰੇ ਹਿਸਾਬ ਨਾਲ ਠੀਕ ਨਹੀਂ ਹੋਣਾ। ਸਾਡੇ ਖੇਤਾਂ 'ਚ ਕੰਮ ਕਰਨ ਆਉਂਦੇ ਨੇ, ਕਈ ਤਾਂ ਪਿਛਲੇ 30-30 ਸਾਲ ਤੋਂ ਆ ਰਹੇ ਨੇ, ਉਹੀ ਆਉਂਦੇ ਨੇ। ਹਰ ਬੰਦਾ ਅਪਰਾਧਿਕ ਤੌਰ ਦੇ ਉੱਤੇ, ਜਿਹੜੇ ਸਾਡੇ ਲੋਕਲ ਬੰਦੇ ਨੇ ਉਹ ਅਪਰਾਧ ਨਹੀਂ ਕਰਦੇ। ਇਹਦਾ ਕੋਈ ਨਿਯਮ ਬਣਨਾ ਚਾਹੀਦਾ। ਉਹ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰਨ ਆਉਂਦੇ ਆ ਤੇ ਜਿਹੜੇ ਸਾਡੇ ਜਾ ਕੇ ਵਿਦੇਸ਼ਾਂ 'ਚ ਕੰਮ ਕਰਦੇ ਆ ਉਹ ਕਿਸੇ ਪ੍ਰਵਾਸੀ ਮਜ਼ਦੂਰਾਂ ਤੋਂ ਘੱਟ ਨੇ? ਇੱਕ ਇੱਕ ਬੇਸਮੈਂਟ ਦੇ ਵਿੱਚ 15-15 ਬੰਦੇ ਪਏ ਆ, ਇਹ ਦੇਖਿਆ ਕਦੇ? ਜਿਹੜੀ ਘਟਨਾ ਉਹ ਵਾਪਰੀ ਆ ਹੁਸ਼ਿਆਰਪੁਰ, ਇਹ ਬਹੁਤ ਮੰਦਭਾਗੀ ਹੈ। ਉਹਨੇ ਹਰ ਹਿਰਦੇ ਨੂੰ ਵਲੂੰਧਰਿਆ ਹੈ। ਇਹ ਲੋਕ ਸਾਰੇ ਨਹੀਂ ਹੁੰਦੇ। ਮੈਂ ਇਸੇ ਕਰਕੇ ਤਾਂ ਕਹਿ ਰਿਹਾ ਕਿ ਤੁਸੀਂ ਜਦੇ ਤੁਹਾਡੇ ਪਿੰਡ 'ਚ ਆਇਆ, ਤੁਹਾਡੇ ਗੁਆਂਢ 'ਚ ਆਇਆ, ਜਿਹਨੇ ਮਕਾਨ ਦਿੱਤਾ ਉਹਨੇ ਪੁਲਿਸ ਦੇ ਕੋਲ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ, ਉਹਦੇ ਬਾਰੇ ਤਸਦੀਕ ਕਿਉਂ ਨਹੀਂ ਕਰਾਇਆ?
ਕਿੰਨਾ ਚਿਰ ਹੋ ਗਿਆ? ਜਦੋਂ ਇੱਕ ਅੱਧੀ ਘਟਨਾ ਵਾਪਰਦੀ ਹੈ, ਫਿਰ ਦਗੜ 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 ਕਰਦੇ ਰਹਿਣਗੇ, ਅੱਗੇ ਪਿੱਛੇ ਤੂੰ ਕੌਣ ਤੇ ਮੈਂ ਕੌਣ। ਇਹ ਮਾਮਲੇ ਲਗਾਤਾਰਤਾ ਦੇ ਵਿੱਚ ਖੜੇ ਰਹਿੰਦੇ ਆ। ਇਹਦਾ ਕੋਈ ਨਿਯਮ ਬਣੇ। ਜਿਹੜਾ ਵੀ ਅਪਰਾਧਕ ਵਿਅਕਤੀ ਹੈ, ਉਹ ਭਾਵੇਂ ਪ੍ਰਵਾਸੀ ਮਜ਼ਦੂਰਾਂ ਚੋਂ ਹੋਵੇ, ਭਾਵੇਂ ਸਾਡਾ ਕੋਈ ਸਥਾਨਕ ਹੋਵੇ, ਨੇੜਿਓਂ ਨਹੀਂ ਲੱਗਦਾ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਦੇ ਇਹ ਵੀ ਦੱਸ ਦਿਓ, ਆ ਜਿਹੜੇ ਬੰਦੇ ਸਭ ਤੋਂ ਵੱਧ ਰੌਲਾ ਪਾ ਰਹੇ ਹੈ, ਸਾਡੇ ਪਿਰਖਾ ਪਿਤਾ ਪੁਰਖੀ ਧੰਦਿਆਂ ਤੇ ਤਾਂ ਇਹ ਕਾਬਜ ਨੇ, ਤੇ ਅਸੀਂ ਕਿਉਂ ਨਹੀਂ ਕੰਮ ਕਰਦੇ? ਇਹ ਜਿਹੜੇ ਲੋਕ ਨੇ, ਮੈਂ ਫੇਰ ਕਹਿ ਰਿਹਾ, ਇਹਨਾਂ ਦਾ ਤਸਦੀਕ ਹੋਣਾ ਚਾਹੀਦਾ, ਕੱਲੇ ਕੱਲੇ ਦਾ ਹੋਣਾ ਚਾਹੀਦਾ ਔਰ ਉਹਦਾ ਪਿਛੋਕੜ ਥਾਣੇ ਦੇ ਰਿਕਾਰਡ 'ਚ ਹੋਵੇ। ਤੁਸੀਂ ਕਿਸੇ ਦੀਆਂ ਵੈਸੇ ਹੀ ਉਹਦੀਆਂ ਉਂਗਲਾਂ ਸਕੈਨ ਕਰ ਦਿਓ, ਥਾਣੇ ਦੇ ਰਿਕਾਰਡ 'ਚ ਲਾ ਦਿਓ, ਅੱਧੇ ਤੋਂ ਵੱਧ ਤਾਂ ਉਹਦਾ ਇਸੇ ਗੱਲ 'ਚ ਹੀ ਡਰ ਪੈ ਜਾਂਦਾ ਕਿ ਯਾਰ ਮੇਰਾ ਤਾਂ ਥਾਣੇ 'ਚ ਰਿਕਾਰਡ ਹੈ। ਤੇ ਕੀ ਕਦੇ ਪੰਜਾਬ ਦੇ ਵਿੱਚ ਇਹ ਗੱਲ ਕੱਢੋਗੇ ਕਿ ਪਿਤਾ ਪੁਰਖੀ ਧੰਦਿਆਂ ਤੇ ਆ ਤੁਹਾਡੀਆਂ ਕੋਠੀਆਂ ਦੇ ਵਿੱਚ ਰਾਜ ਮਿਸਤਰੀ ਏ, ਕਾਰਪੇਂਟਰ ਏ, ਪਲੰਬਰ ਏ, ਤੇ ਖੇਤਾਂ 'ਚ ਕੰਮ ਕਰਨ ਵਾਲੇ ਇਹ, ਫੈਕਟਰੀਆਂ 'ਚ ਕੰਮ ਕਰਨ ਵਾਲੇ ਇਹ, ਤੇ ਕਈ ਪਿੰਡਾਂ ਦੇ ਸਰਪੰਚ ਵੀ ਬਣ ਗਏ। ਕਿਹਨੇ ਬਣਾਏ ਨੇ? ਆ ਰਾਜਸੀ ਲੋਕ ਜ਼ਿੰਮੇਵਾਰ ਹੈ ਕਿ ਨਹੀਂ ਹੈ, ਜਿਹੜੇ ਇਹਨਾਂ ਦੇ ਆਧਾਰ ਕਾਰਡ ਤੇ ਵੋਟਾਂ ਵੀ ਬਣਵਾਉਂਦੇ ਨੇ? ਇਹਦਾ ਕੋਈ ਨਿਯਮ ਬਣਾਓ, ਸਾਰੇ ਇੱਕ ਰਸਤੇ ਨਾ ਕੱਢੋ, ਕੋਈ ਨਿਯਮ ਹੋਣਾ ਚਾਹੀਦਾ। ਜਿਹੜੇ ਬੰਦੇ ਇਹਨਾਂ ਚੋਂ ਅਪਰਾਧਿਕ ਬਿਰਤੀ ਵਾਲੇ ਹੈ, ਉਹਨਾਂ ਨੂੰ ਸਭ ਨੂੰ ਫੜ ਫੜ ਕੇ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਤੋਰਨਾ ਚਾਹੀਦਾ। ਪਰ ਸਾਰੇ ਲੋਕ ਨਹੀਂ, ਇਹਨਾਂ ਚੋਂ ਬਹੁਤ ਸਾਰੇ ਲੋਕ ਆਪਣੀ ਮਿਹਨਤ ਦੀ ਕਮਾਈ ਕਰਦੇ ਆ। ਆ ਰੇਹੜੀਆਂ ਤੇ ਵਗ ਜਾਓ, ਵੇਖ ਲਓ ਕਿੰਨੇ ਖੜੇ ਨੇ। ਤੇ ਰੇਹੜੀਆਂ ਕਿਹਦੀਆਂ ਨੇ? ਆਪਣੇ ਬੰਦਿਆਂ ਦੀਆਂ ਨਹੀਂ? ਆ ਜਿਹੜੇ 3 ਵੀਲਰ ਆ ਗਏ ਨਵੇਂ ਇਲੈਕਟ੍ਰੋਨਿਕ, ਉਹਨਾਂ ਨੂੰ ਚਲਾਉਣ ਵਾਲੇ ਕੌਣ ਨੇ? 300 ਦੀ ਮੇਰੀ ਦਿਹਾੜੀ ਤੇ ਆਉਂਦੇ ਆ। ਅਸੀਂ 10 ਸਾਲ ਤੋਂ ਤਾਂ ਮੈਂ ਪਿੱਟਦਾ ਹੋ ਗਿਆ ਕਿ ਇਹਨਾਂ ਨੂੰ ਨਾ ਆਵਾਜਾਈ ਦੇ ਨਿਯਮ ਪਤਾ ਨੇ, ਜਿੱਥੇ ਜੀ ਕਰਦਾ ਜਾਂਦੇ ਜਾਂਦੇ ਬ੍ਰੇਕ ਮਾਰ ਦਿੰਦੇ ਆ, ਐਕਸੀਡੈਂਟ ਦੇ ਵਿੱਚ ਨੁਕਸਾਨ ਵੀ ਸਾਡੇ ਹੁੰਦੇ ਆ। ਇਹਦਾ ਨਿਯਮ ਕਿਉਂ ਨਹੀਂ ਬਣਦਾ?
ਤੇ ਜੇ ਅੱਜ ਲੋਕ ਸਾਡੇ ਜਾਗਰੂਕ ਹੋਣ ਲੱਗੇ ਨੇ, ਚੰਗੀ ਗੱਲ ਹੈ, ਪਰ ਇਹਦਾ ਕੋਈ ਨਾ ਕੋਈ ਕਾਇਦਾ ਕਾਨੂੰਨ ਨਿਯਮ ਬਣਾਇਆ ਜਾਵੇ, ਉਹ ਨਿਯਮ ਦੇ ਤਹਿਤ ਇਹ ਸਾਰਾ ਕੁਝ ਕੀਤਾ ਜਾਵੇ ਤੇ ਫਿਰ ਜਿਹੜਾ ਮਰਜ਼ੀ ਹੈ, ਜਿਹੜੇ ਨੇ ਅਪਰਾਧ ਕੀਤਾ ਉਹਨੂੰ ਬਕਾਇਦਾ ਤੌਰ ਤੇ ਨੱਥ ਪਾ ਕੇ ਉਹਦੀ ਸਜ਼ਾ ਜਿਹੜੀ ਹੈ ਲਾਮਿਸਾਲ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਹੋਰ ਜੁਰਤ ਉਹੀ ਜਿਹੀ ਨਾ ਕਰ ਸਕੇ। ਕਿੰਨਾ ਕੁ ਅਸੀਂ ਪਿਛਲੇ 3 ਦਹਾਕਿਆਂ ਤੋਂ ਤਾਂ ਮੈਨੂੰ ਦੇਖਦੇ ਨੂੰ ਹੋ ਗਏ, ਮੈਨੂੰ ਐਂ ਦੱਸ ਦਿਓ, ਰਿਕਾਰਡ ਕੱਢ ਦਿਓ, ਪੰਜਾਬ ਦੀ ਸਰਕਾਰ ਇੱਕ ਵਾਈਟ ਪੇਪਰ ਜਾਰੀ ਕਰ ਦੇ ਕਿ ਕਿੰਨੇ ਪ੍ਰਵਾਸੀ ਮਜ਼ਦੂਰਾਂ ਦਾ ਰਿਕਾਰਡ ਇਹਨਾਂ ਨੇ ਥਾਣਿਆਂ ਦੇ ਵਿੱਚ ਇਕੱਤਰ ਕੀਤਾ ਹੋਇਆ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਜਿੱਥੇ ਡਰਾਈਵਰ ਨੇ, ਜਿਹੜੇ ਬੱਸਾਂ ਦੇ ਡਰਾਈਵਰ ਨੇ ਤੇ ਕੰਡਕਟਰ ਨੇ, ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਲਗਾਤਾਰ ਉਹ ਧਰਨੇ ਪ੍ਰਦਰਸ਼ਨ ਵੀ ਕਰਦੇ ਨੇ, ਬੱਸਾਂ ਵੀ ਬੰਦ ਕਰ ਦਿੰਦੇ ਨੇ ਚਲਾਉਣੀਆਂ, ਤੇ ਅੱਜ ਵੀ ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਉਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ ਜੀ।
ਇਹ ਜਿਹੜੇ ਪਣਬੱਸ ਤੇ ਠੇਕਾ ਆਧਾਰਿਤ ਬੰਦੇ ਨੇ, ਇਹ ਸਾਰੇ ਦੇ ਸਾਰੇ ਉਹ ਨੇ ਬਲਵਿੰਦਰ, ਇਹਨਾਂ ਦੀ ਬਹੁਤ ਵਾਰ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਅਧਿਕਾਰੀਆਂ ਦੇ ਨਾਲ ਮੁਲਾਕਾਤਾਂ ਵੀ ਹੋਈਆਂ ਨੇ, ਪਰ ਉਹਦੇ ਵਿੱਚੋਂ ਨਿਕਲਦਾ ਕੱਖ ਨਹੀਂ। ਅੱਜ ਵੀ ਕਹਿੰਦੇ ਇਹਨਾਂ ਨੇ ਬਹੁਤ ਸਾਰੇ ਬੱਸ ਅੱਡੇ ਬੰਦ ਰੱਖੇ, ਉਹ 'ਚ ਨੁਕਸਾਨ ਕਿਹਦਾ ਹੁੰਦਾ? ਨੁਕਸਾਨ ਆਮ ਲੋਕਾਂ ਦਾ ਹੁੰਦਾ। ਜਿਹੜੇ ਲੋਕ ਪ੍ਰਭਾਵਸ਼ਾਲੀ ਨੇ ਉਹ ਤਾਂ ਆਪਣਾ ਪ੍ਰਬੰਧ ਕਰ ਲੈਂਦੇ ਆ। ਆ ਜਦੋਂ ਤੋਂ ਸਫ਼ਰ ਮੁਫਤ ਹੋਇਆ ਜਾਂ ਸਾਡੀਆਂ ਬੀਬੀਆਂ ਜਿਹੜੀਆਂ ਮੁਫਤ ਦੀ ਆੜ 'ਚ ਜਾਂਦੀਆਂ ਨੇ, ਉਹਦੇ ਨਾਲ ਨੁਕਸਾਨ ਇਹਨਾਂ ਦਾ ਵੀ ਹੋਇਆ। ਇਹ ਇੰਨਾ ਲੰਬਾ ਸਮਾਂ ਹੋ ਗਿਆ, 3.5 ਸਾਲ ਇਹ ਸਰਕਾਰ ਦੇ ਵੀ ਹੋ ਗਏ, ਪਰ ਇਹਨਾਂ ਦੀਆਂ ਸਮੱਸਿਆਵਾਂ ਤੇ ਕਿਸੇ ਨੇ ਬਿਲਕੁਲ ਕੋਈ ਗੌਰ ਨਹੀਂ ਫਰਮਾਇਆ। ਇਹਨਾਂ ਦਾ ਮਸਲੇ ਦਾ ਜਾਂ ਤਾਂ ਹੱਲ ਕੀਤਾ ਜਾਵੇ ਜਾਂ ਇਹਨਾਂ ਨੂੰ ਜਵਾਬ ਦੇ ਦਿੱਤਾ ਜਾਵੇ ਕਿ ਤੁਹਾਡੀਆਂ ਮੰਗਾਂ ਅਸੀਂ ਨਹੀਂ ਪੂਰੀਆਂ ਕਰਦੇ।
ਜੀ। ਸੋ ਜਿੱਥੇ ਸਿੱਖ ਜਥੇ ਵੱਲੋਂ ਪਾਕਿਸਤਾਨ ਦੇ ਵਿੱਚ ਜਾਣਾ ਸੀਗਾ ਜੀ, ਗੁਰੂ ਸਾਹਿਬ ਦੇ ਜੋ ਪੁਰਬ ਮਨਾਇਆ ਜਾ ਰਿਹਾ, ਜਨਮ ਦਿਹਾੜਾ ਮਨਾਇਆ ਜਾ ਰਿਹਾ, ਉਹਨੂੰ ਲੈ ਕੇ, ਪਰ ਕੇਂਦਰ ਸਰਕਾਰ ਨੇ ਰੋਕ ਲਗਾ ਦਿੱਤੀ ਗਈ ਹੈ ਤੇ ਕਾਫੀ ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਹੈ। ਉੱਥੇ ਹੀ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜੇ ਕਾਰਜਕਾਰੀ ਜਥੇਦਾਰ ਨੇ ਮੌਜੂਦਾ ਕੁਲਦੀਪ ਸਿੰਘ ਗੜਗੱਜ ਵੱਲੋਂ ਵਿਰੋਧ ਕੀਤਾ ਗਿਆ ਜੀ।
ਦੇਖੋ, ਜਿਹੜਾ ਇਹ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਉੱਤੇ ਜਥਾ ਰੋਕਣ ਵਾਲੀ ਕਾਰਵਾਈ ਨੂੰ ਜਿੰਨੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ ਸਾਰਿਆਂ ਨੇ ਆੜੇ ਹੱਥੀਂ ਲਿਆ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਹੈ ਕਿ ਕੇਂਦਰ ਸਰਕਾਰ ਸਿੱਖਾਂ ਦੇ ਅਧਿਕਾਰਾਂ ਨੂੰ ਕੁਚਲ ਰਹੀ ਹੈ। ਮੈਚ ਤਾਂ ਇਹ ਕਰਾ ਸਕਦੇ ਨੇ, ਬਾਘਾ ਤੇ ਹੁਸੈਨੀ ਵਾਲਾ, ਇੱਥੋਂ ਵਪਾਰ ਵੀ ਬੰਦ ਕਰਤਾ। ਕਿਉਂ? ਅਸਰ ਪੰਜਾਬ ਨੂੰ ਪੈਣਾ ਤੇ ਕਰਾਚੀ ਤੇ ਗੁਜਰਾਤ ਤੋਂ ਵਪਾਰ ਵੀ ਚੱਲਦਾ। ਇੱਥੇ ਇਹਨਾਂ ਨੂੰ ISI ਨਜ਼ਰ ਆ ਜਾਂਦੀ ਹੈ, ਉੱਥੇ ਕੱਖ ਨਜ਼ਰ ਨਹੀਂ ਆਉਂਦਾ। ਇਹ ਗੱਲ ਕਹੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ ਤੇ ਨਾਲ ਹੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਹਦੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ ਕਿ ਤੁਸੀਂ ਜਥਾ ਨਾ ਭੇਜ ਕੇ ਸਿੱਖਾਂ ਦੇ ਹਿਰਦਿਆਂ ਤੇ ਉਹਨਾਂ ਨੂੰ ਬਲੂੰਦਰਨ ਦਾ ਕੰਮ ਕੀਤਾ ਹੈ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।